ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਸਾਰੇ ਭੈਣ ਭਰਾ ਠੀਕ ਹੋਵੋਗੇ? ਦੇਖੋ ਅੱਜ ਦਾ ਮੌਸਮ, ਅੱਜ ਤਾਂ ਬਹੁਤ ਵਧੀਆ ਦਿਨ ਲਾਇਆ ਪ੍ਰਮਾਤਮਾ ਦਾ। ਅੱਜ ਤਾਂ ਸੁਬਾਹ ਤਾਂ ਸੀਗੀ ਧੁੰਦ ਦੀ, ਬਹੁਤ ਵਧੀਆ ਦਿਨ ਲਾਇਆ। ਤੇ ਦੇਖੋ ਕਣਕ, ਇਹ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਕੀਤੀ ਸੀਗੀ, ਥੋੜੀ ਥੋੜੀ ਵਿੱਚ ਵਿੱਚ ਪੀਲੀ ਜੀ ਪੈ ਚੱਲੀ। ਅੱਜ ਆਪਾਂ ਕਰਦੇ ਆਂ ਤੇ ਆਪਾਂ ਘਾਟਾਂ ਵਾਲੀ ਸਪਰੇਅ। DAP ਆ, ਯੂਰੀਆ ਗਾ, ਮੈਗਨੀਸ਼ੀਅਮ ਆ, ਕੈਲਸ਼ੀਅਮ ਆ, ਤੇ ਚਾਰੇ ਚੀਜ਼ਾਂ ਰਲਾ ਕੇ ਅੱਜ ਆਪਾਂ ਸਪਰੇਅ ਕਰਦੇ ਆ ਕਣਕ ਤੇ। ਤੇ ਐਂ ਦੱਗੀਆਂ ਦੱਗੀਆਂ ਜਿਹੀਆਂ ਵਿੱਚ ਵਿੱਚ ਐਂ ਪੀਲੀ ਹੋ ਚੱਲੀ, ਜਾਣੀ ਕਿ ਰੇਹ ਆਪਣੇ ਤੇ ਤਿੰਨ ਲੱਗ ਗਏ ਆ ਤੇ ਇੱਕ ਪਾਣੀ ਲੱਗਿਆ ਹੋਇਆ ਇਹਨੂੰ। ਤੇ ਅੱਜ ਆਪਾਂ ਕਰਦੇ ਆ ਤੇ ਸਪਰੇਅ। ਤੇ ਇਹ ਵੈਰਾਈਟੀ ਆਪਣੀ ਅੱਠ ਸੌ ਛੱਬੀ। ਆਹ ਦੇਖੋ ਹੁਣ ਲਸਰਾਂ ਦੀਆਂ ਤੁਹਾਨੂੰ ਥੋੜੀ ਥੋੜੀ ਪੀਲਕ ਜੀ ਕਿਸੇ ਕਿਸੇ ਲਸਰ ਜੀ ਚਾਹੇ ਦਿੰਦੀ ਹੋਣੀ ਆ। ਇਹ ਆਪਾਂ ਕੀਤੀ ਸੀਗੀ ਐਕਸਲ ਟੌਪਕ ਤੇ ਨਾਲ ਆਪਾਂ ਐਲ ਗ੍ਰਿਪ ਪਾਈ ਸੀਗੀ ਖੰਡੀ ਬਾਥੂ ਤੋਂ ਕੀਤੀ ਸੀ ਸਪਰੇਅ। ਤੇ ਆ ਆਉਂਦੇ ਆਪਣੇ ਬੰਦੇ ਕਰਦੇ ਸਪਰੇਅ। ਇਹ ਤੇ ਕਰਦੇ ਸਪਰੇਅ। ਆਹ ਦੇ ਖੰਡੀ ਬਾਥੂ ਪਾਈ ਸੀ, ਆਹ ਦੇਖੋ ਪਾਲਕ ਐ ਹੋ ਗਈ, ਖੰਡੀ ਬਾਥੂ ਪਾਲਕ ਜੀ ਹੋ ਚੱਲੀ, ਲਾਲ ਬਾ ਮਰ ਚੱਲੀ ਇਹ। ਤੇ ਬਸ ਕਰਦੇ ਆਉਂਦੇ ਆ ਸਪਰੇਅ। ਤੇ ਆਹ ਆਪਣੀ ਦਵਾਈ ਘੋਲੀ ਵੀ ਆ। ਤੇ ਦੇਖੋ ਆ ਮੈਗਨੀਸ਼ੀਅਮ ਆ ਤੇ ਕੈਲਸ਼ੀਅਮ ਆ, ਆ ਆਪਣਾ DAP ਆ ਘੋਲਿਆ ਵਿਆ। ਤੇ ਐਂ ਯੂਰੀਆ ਆਪਾਂ ਸਿੱਧਾ ਹੀ ਪਾਈ ਜਾਂਦੇ ਆ। ਤੇ ਯੂਰੀਆ ਇਹ ਚ ਪਾਇਆ ਵਿਆ, ਐ ਡੱਬਾ ਡੱਬਾ ਜਿਹਾ ਵੱਢਿਆ ਵਿਆ, ਇਹ ਪਾਈ ਜਾਂਦੇ ਆ, ਵਾ ਕਰੀ ਜਾਂਦੇ ਆ ਸਪਰੇਅ। ਤੇ ਹੋ ਜੂ ਬਸ ਹੁਣ ਸਪਰੇਅ। ਆਹ ਦੇਖੋ ਆਏ ਆ, ਦੇਖੋ ਨਾ ਕਾਲੀ ਸ਼ਾਹ ਆਏ ਦੱਗੀਆਂ ਜਿਹੀਆਂ ਵਿੱਚ ਵਿੱਚ ਪੀਲੀਆਂ ਪੈ ਗਈਆਂ, ਤਾਂ ਕਰਦੇ ਆ ਇਹ ਸਪਰੇਅ ਆਪਾਂ। ਦੇਖੋ ਹੁਣ ਆਹ ਦੇ ਖੰਡੀ ਬਾਥੂ ਜਿਹਾ ਤਾਂ ਮਰ ਗਿਆ, ਇਹਦੇ ਪਾਲਕ ਪੂਲਕ ਵਿੱਚੋਂ ਗੁੱਲੀ ਡੰਡਾ ਵੀ ਮਰ ਗਿਆ। ਦੇਖੋ ਆਏ ਆ ਦੇ ਆਏ ਆ ਦੱਗੀਆਂ ਜੀਆਂ ਵਿੱਚ ਵਿੱਚ ਕੋਈ ਕੋਈ ਪੀਲੀਆਂ, ਪੀਲੀ ਆ ਦੱਗੀ ਜੀ। ਆਹ ਦੇਖੋ ਕਾਲੀ ਸ਼ਾਹ ਆਏ ਜੇ ਹੋ ਗਈ, ਇਹਦੀ ਕਰਕੇ ਆਪਾਂ ਘਾਟਾਂ ਵਾਲੀ ਕਰਨ ਲੱਗੇ ਆ ਸਪਰੇਅ। ਤੇ ਐ ਤੇ ਅੱਜ ਹੋ ਜੂ ਤੇ ਇਹਦੇ ਨਾਲ ਬਣ ਜੂ ਵਧੀਆ, ਕਿਉਂਕਿ ਯੂਰੀਆ ਆਪਾਂ ਲਾਤੇ ਤਿੰਨ ਦਿਨ। ਆਹ ਦੇਖੋ ਐ ਖੰਡੀ ਬਾਥੂ ਵਾਲੀ ਨੇ ਕੰਮ ਕੀਤਾ, ਦੇਖੋ ਪਾਲਕ ਬਹਿ ਗਈ ਐ, ਦੇਖੋ ਆਹ ਦੇ ਜਮਾ ਮਰ ਗਈ। ਜਦੋਂ ਐ ਲਾਲ ਜੀ ਹੋ ਜੇ ਸਮਝੋ ਗਈ ਇਹ। ਬਹੁਤ ਵਧੀਆ ਕੰਮ ਕੀਤਾ ਦਵਾਈ ਨੇ। ਬਸ ਅੱਜ ਆਪਾਂ ਹੁਣ ਘਾਟਾਂ ਵਾਲੀ ਮਾਰ ਦਾਂਗੇ, ਮੁੜ ਕੇ ਛੱਡ ਦਾਂਗੇ ਮਗਰੀ ਪਾਣੀ। ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰੇ ਜਣੇ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।